ਸਤਿ ਰੂਪੁ ਸਤਿ ਨਾਮੁ ਸਤੁ ਸੰਤੋਖੁ ਧਰਿਓ ਉਰ।
ਸਤ ਰੂਪ, ਸਤ ਦਾ ਰੂਪ ਕੀ ਹੈ? ਸ਼ਬਦ।
ਸਤਨਾਮ।
ਸਤਨਾਮ ਹੀ ਸਤ ਦਾ ਰੂਪ ਹੈ। ਐ ਦੱਸਦਾ ਮੈਂ ਕੀ ਦੇਖ ਰਿਹਾ, ਉਹ ਜੋ ਦੇਖਿਆ ਦੱਸ ਰਿਹਾ। ਹੁਣ ਦੇਖ ਕੇ ਨਹੀਂ ਸਰਦਾ, ਦੱਸਣਾ ਪੈਂਦਾ ਕੀ ਦੇਖਿਆ। ਰੂਪ ਕੀ ਹੈ? ਸਤਨਾਮ ਰੂਪ ਹੈ ਜਿਹੜਾ ਨਾ, ਨਾਮ ਹੈ ਜਿਹੜਾ ਹੁਕਮ ਹੈ, ਉਹ ਹੁਕਮ ਇਹੀ ਹੈ ਜੋ ਬੋਲਦਾ ਮੈਂ ਕਹਿਆ ਸਭ ਹੁਕਮ ਆਓ ਜੀਓ। ਜੋ ਅਰਜਨ ਬੋਲਦਾ ਉਹੀ ਤਾਂ ਹੁਕਮ ਹੈ। ਹੁਕਮ ਦਾ ਹੀ ਰੂਪ ਹੈ ਉਹ ਬੋਲਦਾ ਜਿਹੜਾ, ਜਿਹੜਾ ਧੁਰ ਕੀ ਬਾਣੀ ਹੈ ਉਹਦਾ ਹੀ ਰੂਪ ਹੈ ਜੋ ਬੋਲ ਰਿਹਾ। ਨਾਮ ਦਾ ਰੂਪ ਹੈ ਦੂਆ, ਲਫ਼ਜ਼ਾਂ 'ਚ ਦੱਸਿਆ ਨਾਮ ਨੂੰ ਬਿਆਨ ਕਰਕੇ। ਉਹਦਾ ਗਿਆਨ ਹੈ ਨਾਮ ਦਾ, ਨਾਮ ਨਹੀਂ ਹੈ। ਜੇਤਾ ਬੋਲਣ ਤੇਤਾ ਗਿਆਨ, ਜੇਤਾ ਸੁਣਨਾ ਤੇਤਾ ਨਾਮ। ਉਹ ਕਹਿੰਦੇ ਜੋ ਸੁਣ ਰਿਹਾ ਉਹ ਨਾਮ ਹੈ, ਜੋ ਅਰਜਨ ਨੂੰ ਮਿਲ ਰਿਹਾ ਪਿੱਛੋਂ ਨਾਮ ਹੈ, ਜੋ ਬੋਲ ਰਿਹਾ ਉਹ ਗਿਆਨ ਹੈ। ਉਹ ਨਾਮ ਦੀ ਉਹ ਜਾਣਕਾਰੀ ਦੇ ਰਿਹਾ, ਹੁਕਮ ਦੀ ਉਹ। ਸਤ ਰੂਪ
ਸਤਨਾਮ।
ਸਤ ਦਾ ਰੂਪ ਕੀ ਹੁੰਦਾ? ਸਤਨਾਮ ਹੀ ਸਤ ਦਾ ਰੂਪ ਹੈ, ਨਾਮ ਹੀ ਸਤ ਦਾ ਰੂਪ ਹੈ। ਅਗਰ ਕੋਈ ਰੂਪ ਹੈ ਸੱਤ ਦਾ ਤਾਂ ਉਹ ਨਾਮ ਹੁਕਮ ਹੈ, ਉਹ ਉਹ ਇੱਛਾ ਹੈ, ਪਰਮੇਸ਼ਰ ਦਾ ਭਾਣਾ, ਉਹਦਾ ਭਾਣਾ ਹੀ ਉਹਦਾ ਰੂਪ ਹੈ, ਕੁਦਰਤ ਹੀ ਉਹਦਾ ਰੂਪ ਹੈ। ਵਿੱਚ ਕੁਦਰਤ ਹਰ ਪ੍ਰਭ ਵਸੈ ਜੀਉ। ਹਾਂਜੀ, ਕਾਦਰ ਕੁਦਰਤ ਵਿੱਚ ਸਮਾਇਆ ਹੋਇਆ ਹੈ, ਕਾਦਰ ਕੁਦਰਤ ਵਿੱਚ ਸਮਾਇਆ ਹੋਇਆ ਹੈ। ਕੁਦਰਤ ਉਹਦਾ ਰੂਪ ਹੈ, ਕੁਦਰਤ ਦਿਸਾ ਹੈ, ਕੁਦਰਤ ਤਾਂ ਦਿਖ ਰਹੀ ਹੈ ਨਾ। ਕੁਦਰਤ ਸੁਣੀਐ, ਜੋ ਸੁਣ ਰਿਹਾ ਨਾ ਗੁਰਬਾਣੀ, ਇਹ ਵੀ ਕੁਦਰਤ ਹੈ, ਇਹਦੇ ਚ ਕਾਦਰ ਹੈਗਾ, ਉਹ ਹੁਕਮ ਹੈਗਾ ਇਹਦੇ ਵਿੱਚ, ਕਾਦਰ ਹੁਕਮ ਹੈ, ਹੁਕਮ ਹੈਗਾ ਇਹਦੇ ਵਿੱਚ। ਹੁਕਮ ਕਾਦਰ ਹੈ, ਜੋ ਕਰ ਰਿਹਾ ਹੁਕਮ, ਹੁਕਮ ਨਾਲੇ ਹੋ ਰਿਹਾ ਸਭ ਕੁਝ, ਹੁਕਮ ਕਾਦਰ ਹੈ। ਉਹ ਕਾਦਰ ਦੀ ਜਾਣਕਾਰੀ ਦੇ ਰਹੀ ਹੈ ਗੁਰਬਾਣੀ, ਹੋਰ ਕੀ ਦੇ ਰਹੀ ਹੈ? ਕਾਦਰ ਜੋ ਕਰ ਰਿਹਾ ਉਹੀ ਗੱਲਾਂ ਦੱਸ ਰਹੀ ਹੈ, ਉਹੀ ਬਿਆਨ ਕਰ ਰਹੀ ਹੈ। ਹਾਂਜੀ।
ਸਤ ਸੰਤੋਖ ਧਰਿਓ ਉਰ।
ਸਤ ਸੰਤੋਖ ਧਰਿਓ ਉਰ। ਹਿਰਦੇ ਵਿੱਚ ਕੀ ਰੱਖਿਆ? ਸਤ ਦੀ ਮੂਰਤ ਰੱਖੀ ਹੈ, ਸਤ ਦੀ ਮੂਰਤੀ ਹੈ, ਸਤਨਾਮ ਰੱਖਿਆ ਜਾਂ ਸਤ ਸੰਤੋਖ ਰੱਖਿਆ। ਸਤ ਤਿੰਨਾਂ ਨਾਲੇ ਲੱਗਿਆ ਹੋਇਆ, ਤਿੰਨਾਂ ਨਾਲੇ ਸਤ ਲੱਗਿਆ ਹੋਇਆ, ਸਤ ਦੇ ਨਾਲ ਨਾਮ ਲੱਗਿਆ ਹੋਇਆ।